ਫਿਲੌਰ, ਬੀਤੀ ਦੇਰ ਸ਼ਾਮ ਨੈਸ਼ਨਲ ਹਾਈਵੇ ਫਿਲੌਰ ਵਿਖੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇੱਕ ਹਾਦਸੇ ਦੌਰਾਨ ਚਾਰ ਵਿਅਕਤੀ ਜ਼ਖਮੀ ਹੋ ਗਏ। ਪ੍ਰਾਪਤ ਜਾਣਕਾਰੀ ਮੁਤਾਬਕ ਇੱਕ ਕਾਲੇ ਰੰਗ ਦੀ ਇਨੋਵਾ ਗੱਡੀ ਨੇ ਤੇਜ਼ ਰਫ਼ਤਾਰ ਆਈ ਜਿਸ ਨੇ ਬੱਸ ਅੱਡੇ ਤੇ ਖੜੀਆਂ ਸਵਾਰੀਆਂ ਅਤੇ ਦੋ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਦੌਰਾਨ ਦੋ ਮਹਿਲਾਵਾਂ ਅਤੇ ਦੋ ਵਿਅਕਤੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਨੇ ਰਾਹਗੀਰਾਂ ਦੀ ਮਦਦ ਨਾਲ ਸਿਵਲ ਹਸਪਤਾਲ ਫਿਲੌਰ ਵਿਖੇ ਇਲਾਜ ਦਾਖਲ ਕਰਵਾਇਆ। ਇਸ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਇੱਕ ਸੌ ਬਾਰਾਂ ਦੀ ਪੁਲਿਸ ਪਹੁੰਚੇ ਜਿਨ੍ਹਾਂ ਨੇ ਇਨੋਵਾ ਗੱਡੀ 'ਚ ਸਵਾਰ ਵਿਅਕਤੀ ਨੂੰ ਕਾਬੂ ਕਰ ਲਿਆ। ਰਾਹਗੀਰਾਂ ਦੇ ਦੱਸਣ ਮੁਤਾਬਿਕ ਇਨੋਵਾ ਗੱਡੀ 'ਚ ਸਵਾਰ ਵਿਅਕਤੀ ਦੀ ਸ਼ਰਾਬ ਪੀਤੀ ਹੋਈ ਸੀ ਅਤੇ ਉਸ ਦੀ ਗੱਡੀ ਦੇ ਵਿੱਚੋਂ ਵੀ ਸ਼ਰਾਬ ਦੀ ਬੋਤਲ ਬਰਾਮਦ ਹੋਈ ਜਿਸ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ। ਜ਼ਖਮੀਆਂ 'ਚ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜਦੋਂ ਇਸ ਮਾਮਲੇ ਵਿੱਚ ਐਸਐਸਐਫ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਫਿਲੌਰ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਹਾਦਸਾ ਵਾਪਰਿਆ ਹੈ। ਜਦੋਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਇਸ ਹਾਦਸੇ ਵਿੱਚ ਚਾਰ ਲੋਕ ਜ਼ਖਮੀ ਹੋਏ ਸਨ ਜਿਨ੍ਹਾਂ ਦਾ ਸਿਵਲ ਹਸਪਤਾਲ ਫਿਲੌਰ ਵਿਖੇ ਪਹੁੰਚਾਇਆ ਗਿਆ ਜੋ ਉੱਥੇ ਜੇਰੇ ਇਲਾਜ ਹਨ। ਉਹਨਾਂ ਨੇ ਕਿਹਾ ਕਿ ਇਸ ਦੀ ਸੂਚਨਾ ਥਾਣਾ ਫਿਲੌਰ ਦੇ ਡਿਊਟੀ ਅਫਸਰ ਨੂੰ ਦੇ ਦਿੱਤੀ ਹੈ, ਅਗਲੇਰੀ ਕਾਰਵਾਈ ਉਹ ਕਰਨਗੇ। ਫਿਲੌਰ ਤੋਂ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ ਦੀ Doaba news ਚੌਵੀ shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਖੜਾ।
ਅੱਛਾ, ਕਿੱਦਾਂ ਇਹ ਐਕਸੀਡੈਂਟ?
ਮੇਰਾ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਾਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ ਹਾਂਜੀ ਲੈ ਗਏ ਭਾਜੀ, ਹਸਪੀਟਲ ਲੈ ਗਏ।
ਕਿੱਥੋਂ ਦੇ ਰਹਿਣ ਵਾਲੇ ਆਪਾਂ?
कहाँ का रहने वाले हो?
ਜਲੰਧਰ ਜਲੰਧਰ ਜਲੰਧਰ
हाँ जी,
अभी तो लुधियाना बोल रहे थे।
ਜਲੰਧਰ।
जलंधर के रहने वाले हो? ड्रिंक की हुई आपने?
नहीं, नहीं नहीं है, पता नहीं।
तो वो बोतल कहाँ से मिली? किसकी है?
ਲੁਧਿਆਣਾ ਤੋਂ ਗੱਡੀ ਨੰਬਰ।
तो गाड़ी आपने ठोकी है?
भाई, आपकी गाड़ी से निकली है ये?
मैं रुका था गाड़ी में, भगाई थोड़ी मैंने।
नहीं नहीं, गाड़ी आपने ठोकी है? गाड़ी आपने ठोकी है?
नहीं
जो इतने लोग आपने नीचे दिए गाड़ी की, आपने ठोकी है गाड़ी?
नहीं
कौन जिम्मेवार है उसका?
तो आपने तो ड्रिंक की हुई है?
ਨਹੀਂ,
क्यों नहीं?
ਮੈਂ ਕੁਛ ਨਹੀਂ ਕੀਤਾ ਭਾਜੀ, ਮੇਰਾ ਨਾਮ ਆ ਰਿਹਾ।
ਭਾਈ, ਕੌਣ ਜ਼ਿੰਮੇਵਾਰ ਹੈ ਹੁਣ?
ਤੁਸੀਂ ਕੋਈ ਦੇਖ ਲਓ, ਮੈਂ ਕੁਛ ਨਹੀਂ ਕੀਤਾ, ਮੈਨੂੰ ਫਸਾ ਲਿਆ।
तो गाड़ी तो ਗੱਡੀ ਕੌਣ ਭਾਜੀ ਗੱਡੀ
ਮੈਂ ਤਾਂ ਰੋਕਿਆ ਸੀ, ਗੱਡੀ ਰੋਕਣ ਲੱਗੀ ਸੀ ਮੈਂ ਬੰਦਾ ਚੱਕਣ ਦੀ, ਤੁਸੀਂ ਮੈਨੂੰ ਕੁੱਟੀ ਜਾਂਦੇ ਹੋ, ਮੈਂ ਕੁਛ ਨਹੀਂ ਕੀਤਾ।
ਗੱਡੀ ਤੁਸੀਂ ਚਲਾ ਰਹੇ ਸੀਗੇ ਨਾ?
ਨਹੀਂ, ਗੱਡੀ ਕੌਣ ਚਲਾ ਰਿਹਾ ਸੀ?
ਮੈਂ ਤਾਂ ਬੰਦਾ ਮਾਰ ਕੇ ਚਲਾ ਗਿਆ ਅੱਗੇ, ਅੱਗਾ ਬੰਦਾ ਬਚ ਗਿਆ ਮਾਰ ਕੇ, ਮੈਂ ਤਾਂ ਵਿੱਚ ਰੋਕਿਆ ਸੀ ਉਹਨਾਂ ਨੂੰ ਚੱਕਣ ਦੀ, ਮੈਨੂੰ ਫਸਾਤਾ।
ਭਾਜੀ, ਡਰਾਈਵ ਤੁਸੀਂ ਕਰ ਰਹੇ ਸੀਗੇ ਤਾਂ ਹੀ ਤੁਹਾਡਾ।
ਭਾਜੀ, ਗੱਡੀ ਗੱਡੀ ਤੁਹਾਡੀ ਆ ਇਹ ਨੋਵਾ ਹੈ?
ਹਾਂ
ਤੇ ਗੱਡੀ ਤਾਂ ਤੁਹਾਡੀ ਵੱਜੀ ਹੋਈ ਹੈ, ਤੁਹਾਡੀ ਗੱਡੀ ਥੱਲੇ ਬੰਦੇ ਆਏ ਹੋਏ ਆ।
ਭਾਜੀ, ਉਹ ਚਲੋ ਮਾਰ ਕੇ ਗਿਆ, ਮੇਰੀ ਗੱਡੀ ਦਾ ਬੱਚਾ ਬਚਿਆ। ਉਸ ਤੋਂ ਬਾਅਦ ਉਹਨੂੰ ਰੋਕਿਆ ਕਿ ਮੈਂ ਚੱਕੇ ਰੱਖ ਜਾਵਾਂ, ਮੈਂ ਖੁਦ ਰੋਕਿਆ, ਮੈਂ ਚੱਕੇ ਰੱਖ ਜਾਵਾਂ, ਉਸ ਨਾਲ ਮੇਰੇ ਫਸਾਤਾ।
ਇਹ ਜਿਹੜੀ ਆਹ ਦਾਰੂ ਮਿਲੀ ਤੁਹਾਡੀ ਗੱਡੀ ਚੋਂ ਮਿਲੀ ਆ?
ਨਹੀਂ, ਝੂਠ ਹੈ।
ਹਾਂ ਹਾਂਜੀ।
ਭਾਈ, ਅਸੀਂ ਆਪ ਚੱਕੀ ਆ।
ਭਾਈ, ਝੂਠ ਹੈ।
ਭਾਈ, ਨਾਲ ਦੇ ਬੰਦੇ।
ਫਿਲੌਰ ਹੋਇਆ ਬੱਸ ਸਟੈਂਡ ਤੇ। ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ, ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾਲ ਉਹਦੇ ਨਾਲ ਐਕਟਿਵਾ, ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ, ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ।
ਜੀ ਜੀ। ਓਕੇ। ਜੀ।
ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਗੁਰ- ਇਹ ਕੀ ਨਾਮ ਸੀ ਉਹਦਾ? ਹਰਪ੍ਰੀਤ। ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਇੱਕ ਸੌ ਬਾਰਾਂ ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ